ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ deep wahra ਤੇ ਸਵੇਰ ਹੋ ਚੁੱਕੀ ਹੈ ਤੇ ਅਸੀਂ ਜਾ ਰਹੇ ਹਾਂ ਹੁਣ ਸੱਚਖੰਡ ਸਾਹਿਬ ਮੱਥਾ ਟੇਕਣ। ਤੇ ਆਜੋ ਤੁਹਾਨੂੰ ਨਾਲ ਲੈ ਕੇ ਚੱਲਦੇ ਹਾਂ ਕਿ ਸਵੇਰੇ ਜੋ ਮੌਸਮ ਹੈ ਬਹੁਤ ਸੋਹਣਾ ਹੈ ਤੇ ਜੋ ਸਵੇਰੇ ਸਵੇਰੇ ਨਤਮਸਤਕ ਹੋਣ ਜਾਣਾ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਸਵੇਰ ਸਵੇਰ ਸਾਦਰੇ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਕਿੰਨਾ ਸੋਹਣਾ ਮੌਸਮ ਹੈ।
ਚੜ੍ਹਦੀ ਕਲਾ ਰੱਖੋ ਜੀ ਮਹਾਰਾਜ।
ਲਓ ਜੀ, ਬਾਉਲੀ ਸਾਹਿਬ ਦਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਤੇ ਗੁਰੂ ਸਾਹਿਬਾਨ ਦੇ ਇਸ਼ਨਾਨ ਲਈ ਰੋਜ਼ਾਨਾ ਅੰਮ੍ਰਿਤ ਵੇਲੇ ਇੱਕ ਪਾਣੀ ਦੀ ਗਾਗਰ ਗੋਦਾਵਰੀ ਨਦੀ ਤੋਂ ਲਿਆਂਦੀ ਜਾਂਦੀ ਹੈ ਤੇ ਦੂਸਰੀ ਗਾਗਰ ਇਸ ਬਾਉਲੀ ਤੋਂ ਭਰੀ ਜਾਂਦੀ ਹੈ।
ਬੋਲੇ ਕਿਤੇ ਛੁੱਟੇ ਨਾ। ਸਤਿ ਸ੍ਰੀ ਅਕਾਲ। ਪੌੜੀ ਵੱਡੇ ਵੱਡਾ ਪਾਰ ਤੇਰਾ ਮਰਤਬਾ ਰੰਗ ਪੜਾਈਆਂ ਨੇ ਪੰਜਾਬ ਦੀ ਕਿਰਪਾ ਜੀ ਅੰਦਰ ਜੀ ਸਭ ਕੇ ਜਾਣਦਾ ਸਕੇ ਤੇਰੇ ਵਾਸਤੇ ਤੇਰਾ ਕਰਮ ਤੇਰੇ ਕਰਮ ਵਡਾਈ ਤੂੰ ਕਰਮਾਨ ਵਰਤਾ ਤੇ ਵਾਹਿਗੁਰੂ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤੱਕ।
ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ ਜੀ ਬਾਉਲੀ ਸਾਹਿਬ, ਇਤਿਹਾਸਕ ਬਾਉਲੀ ਹੈ ਜੀ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੇ ਘੋੜਿਆਂ ਦਾ ਅਸਤਬਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਜੋ ਗੁਰੂ ਸਾਹਿਬਾਨ ਦੇ ਘੋੜਿਆਂ ਦੇ ਅਸਤਬਲ ਵਿੱਚ ਆਏ ਹਾਂ ਤੇ ਇੱਥੇ ਹੁਣ ਅਸੀਂ ਜੋ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਲੋ ਜੀ, ਗੁਰੂ ਸਾਹਿਬਾਨ ਦੇ ਘੋੜਿਆਂ ਦੇ ਅਸਤਬਲ ਅਸੀਂ ਆਏ ਹਾਂ ਤੇ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਘੋੜੇ ਦਾ ਨਾਂ ਸਾਗਰ, ਤੁਸੀਂ ਦੇਖ ਸਕਦੇ ਹੋ। ਪੰਜ ਪਿਆਰਿਆਂ ਦੇ ਸਵਾਰੀ ਵਾਲਾ ਘੋੜਾ, ਘੋੜੇ ਦਾ ਨਾਂ ਜੈ ਮੰਗਲ। ਨਿਹਾਲ, ਦਿਲਸ਼ੇਰ, ਜੋਧਾ, ਪਵਨ।
ਗੱਦੀ ਵਾਲਾ ਘੋੜਾ ਬਾਬਾ ਅਨਮੋਲ ਸਿੰਘ ਜੀ। ਤੇ ਲਓ ਜੀ, ਅਸੀਂ ਪਹੁੰਚੇ ਆ ਜੀ ਚਾਹ ਦੀ ਹੱਟੀ, ਤੇ ਇੱਥੇ ਦੀ ਜਿਹੜੀ ਚਾਹ ਵਾ ਬਹੁਤ ਹੀ ਜ਼ਿਆਦਾ ਸਵਾਦ ਆ। ਤੇ ਜਦੋਂ ਵੀ ਤੁਸੀਂ ਨੰਦੇੜ ਆਓ ਹਜ਼ੂਰ ਸਾਹਿਬ, ਤੇ ਸੱਚਖੰਡ ਸਾਹਿਬ ਦੇ ਰਾਹ ਦੇ ਵਿੱਚ ਇਹ ਚੌਂਕ ਦੇ ਵਿੱਚ ਇਹ ਦੁਕਾਨ ਆਏਗੀ, ਤੇ ਇੱਥੋਂ ਦੀ ਚਾਹ ਤੁਸੀਂ ਜ਼ਰੂਰ ਟਰਾਈ ਕਰਨੀ ਹੈ। ਚਾਹ ਦੀ ਹੱਟੀ, ਗੁੜ ਵਾਲੀ ਚਾਹ। ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਬੰਦਾ ਘਾਟ ਸਾਹਿਬ ਜੀ, ਅਸੀਂ ਪਹੁੰਚ ਚੁੱਕੇ ਹਾਂ। ਤੇ ਆਜੋ ਨਮਸਤਕ ਹੁੰਦੇ ਹਾਂ ਤੇ ਮੱਥਾ ਟੇਕਣ ਚੱਲਦੇ ਹਾਂ। ਗੁਰਦੁਆਰਾ ਬੰਦਾ ਘਾਟ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh. ਗੁਰਦੁਆਰਾ ਬੰਦਾ ਘਾਟ ਸਾਹਿਬ ਜੀ ਦਾ ਇਤਿਹਾਸ ਹੈ ਇਹ। ਤੁਸੀਂ ਪੰਜਾਬੀ, ਹਿੰਦੀ, ਇੰਗਲਿਸ਼ ਪੜ੍ਹ ਸਕਦੇ ਹੋ ਸਕਰੀਨਸ਼ਾਟ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh. ਲਓ ਜੀ, ਕਰੋ ਦਰਸ਼ਨ ਗੋਦਾਵਰੀ ਨਦੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh. ਲਓ ਜੀ ਦੇਖੋ, ਗੋਦਾਵਰੀ ਨਦੀ ਦੇ ਕੰਢੇ ਅਸੀਂ ਘੁੰਮ ਰਹੇ ਹਾਂ। ਉੱਪਰ ਕਾਲੇ ਕਾਲੇ ਬੱਦਲ ਤੇ ਨੀਚੇ ਗੋਦਾਵਰੀ ਨਦੀ ਦਾ ਪਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh. ਇਹ ਹੈ ਜੀ ਉਹ ਗਾਗਰ ਕੁੰਡ, ਜਿੱਥੋਂ ਗੁਰੂ ਸਾਹਿਬਾਨ ਵਾਸਤੇ ਜੋ ਹੈ ਗਾਗਰ ਵਿੱਚ ਜਲ ਲੈ ਕੇ ਜਾਇਆ ਜਾਂਦਾ। ਤੇ ਨਦੀ ਦੇ ਕਿਨਾਰੇ ਜੋ ਹੈ ਇਹ ਸਥਾਨ ਬਣਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਸ਼੍ਰੀ ਨਗੀਨਾ ਘਾਟ ਸਾਹਿਬ ਜੀ।
ਧਿਆਨ ਪੈ ਗਿਆ ਨਾ ਗੱਲਾਂ ਨੂੰ, ਗੱਲ ਨਿਕਲ ਆਉਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh.
ਨਹਾਉਂਦੇ ਹੁੰਦੇ।
ਗੁਰਦੁਆਰਾ ਨਗੀਨਾ ਘਾਟ ਸਾਹਿਬ ਦਾ ਇਤਿਹਾਸ ਜੋ ਇੱਕ ਵਣਜਾਰੇ ਨੇ ਸ਼ਰਧਾ ਨਾਲ ਗੁਰੂ ਸਾਹਿਬ ਨੂੰ ਜੋ ਹੈ ਇੱਕ ਨਗੀਨਾ ਭੇਟ ਕੀਤਾ ਸੀ ਤੇ ਗੁਰੂ ਸਾਹਿਬ ਨੇ ਉਹ ਨਗੀਨਾ ਜਿਹੜਾ ਨਦੀ ਵਿੱਚ ਸੁੱਟਤਾ ਸੀ ਤੇ ਸਿੱਖ ਹੈਰਾਨ ਵੀ ਹੋਇਆ ਤੇ ਨਾਰਾਜ਼ ਵੀ ਹੋਇਆ ਕਿ ਗੁਰੂ ਜੀ ਨੇ ਮੇਰੇ ਸਤਿਕਾਰ ਦੀ ਕਦਰ ਨਹੀਂ ਕੀਤੀ। ਤੇ ਗੁਰੂ ਸਾਹਿਬ ਨੇ ਉਹਨਾਂ ਦੀ ਸੋਚ ਨੂੰ ਜਾਣ ਲਿਆ ਤੇ ਉਸ ਵਣਜਾਰੇ ਸਿੱਖ ਨੂੰ ਕਿਹਾ ਕਿ ਨਦੀ ਵਿੱਚੋਂ ਆਪਣਾ ਨਗੀਨਾ ਲੱਭ ਲਿਆ। ਤੇ ਜਦੋਂ ਵਣਜਾਰਾ ਨਗੀਨਾ ਪਛਾਣਨ ਗਿਆ ਤਾਂ ਉਸਨੇ ਉਸ ਤੋਂ ਵੀ ਮਹਿੰਗੇ ਮਹਿੰਗੇ ਹੀਰੇ ਦੇਖੇ ਤੇ ਉਹ ਉੱਥੋਂ ਹੀ ਉਹਦਾ ਹੰਕਾਰ ਸਾਰਾ ਦੂਰ ਹੋ ਗਿਆ ਤੇ ਉਹ ਗੁਰੂ ਜੀ ਦੇ ਚਰਨੀ ਢਹਿ ਗਿਆ। ਤੇ ਇਸੇ ਹੀ ਸਥਾਨ ਤੋਂ ਗੁਰੂ ਜੀ ਨੇ ਤੀਰ ਚਲਾ ਕੇ ਆਪਣਾ ਸਤਯੁਗੀ ਤਪ ਸਥਾਨ ਤਖਤ ਸੱਚਖੰਡ shri hazur sahib ਪ੍ਰਗਟ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh. ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੇਲਾ ਹੋ ਗਿਆ ਸ਼ਾਮ ਦਾ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਬਾਜ਼ਾਰ ਵੱਲ ਨੂੰ ਤੇ ਮਿਊਜ਼ੀਅਮ ਵੀ ਦੇਖਣ ਅਸੀਂ ਜਾਵਾਂਗੇ। ਤੇ ਬਾਜ਼ਾਰ 'ਚ ਅਸੀਂ ਪਹਿਲਾਂ ਪੀਵਾਂਗੇ ਚਾਹ ਤੇ ਫਿਰ ਅਸੀਂ ਅੱਗੇ ਦਾ ਜੋ ਹੈ ਸਫ਼ਰ ਤੁਹਾਨੂੰ ਦਿਖਾਵਾਂਗੇ। ਹਾਂਜੀ ਵਾਹਿਗੁਰੂ ਜੀ, ਤੇ ਹੁਣ ਆਪਾਂ ਖਾਵਾਂਗੇ ਛੱਲੀ ਤੇ ਛੱਲੀਆਂ ਪਿੱਛੇ ਬਣਾ ਰਹੇ ਹਾਂ ਆਪਾਂ ਤੇ ਉਸ ਤੋਂ ਬਾਅਦ ਆਪਾਂ ਪੀਵਾਂਗੇ ਕੈੜੀ ਚਾਹ ਗੁੜ ਵਾਲੀ ਉਹੀ ਚੌਂਕ ਤੋਂ ਹੀ। ਤੇ ਬਾਕੀ ਹੁਣ ਛੱਲੀ ਖਾ ਕੇ ਤੇ ਫਿਰ ਆਪਾਂ ਅੱਗੇ ਚੱਲਦੇ ਹਾਂ। ਤੇ ਅੱਜ ਆਪਾਂ ਥੋੜ੍ਹੀ ਮਾਰਕੀਟ ਵਗੈਰਾ ਵੀ ਦੇਖਣੀ ਆ ਤੇ ਮਾਰਕੀਟ ਦੇ ਵਿੱਚ ਆਪਾਂ ਜੋ ਜੋ ਇੱਥੇ ਫੇਮਸ ਹੈ ਚੀਜ਼ਾਂ ਜਾਂ ਜੋ ਜੋ ਸਪੈਸ਼ਲ ਨੇ ਇੱਥੇ ਜੋ ਮਿਲਦੀਆਂ ਨੇ ਚੀਜ਼ਾਂ, ਤੇ ਉਹ ਆਪਾਂ ਇੱਥੋਂ ਪਰਚੇਸ ਕਰਾਂਗੇ ਘਰ ਵਾਸਤੇ ਤੇ ਉਹ ਨਾਲ ਲੈ ਕੇ ਜਾਵਾਂਗੇ। ਤੇ ਬਾਜ਼ਾਰ ਦਾ ਤੁਸੀਂ ਦੇਖ ਹੀ ਸਕਦੇ ਹੋ ਪਿੱਛੇ ਦਾ ਮੇਰਾ ਵਿਊ ਤੇ ਬਾਕੀ ਅੱਗੇ ਦਾ ਵਿਊ ਤੁਹਾਨੂੰ ਆਪਾਂ ਦਿਖਾਵਾਂਗੇ ਨਾਲ ਨਾਲ। ਆਹ ਦੇਖੋ ਜੀ, ਇਸ ਟਾਈਮ ਸ਼ਾਮ ਦਾ ਵੇਲਾ ਤੇ 4:30 ਵੱਜ ਚੁੱਕੇ ਨੇ ਤੇ ਤੁਸੀਂ ਦੇਖ ਸਕਦੇ ਹੋ ਬਾਜ਼ਾਰ ਦਾ ਮਾਹੌਲ। ਇਹ ਸੱਚਖੰਡ ਸਾਹਿਬ ਨੂੰ ਜਿਹੜਾ ਰੋਡ ਜਾਂਦਾ, ਇਹ ਉਸ ਰੋਡ ਤੇ ਜਿਹੜਾ ਹੈਗਾ ਇਹ ਬਾਜ਼ਾਰ ਆ ਸਾਰਾ।
ਤੇ ਪਹਿਲਾਂ ਸਾਡਾ ਪਲਾਨ ਸੀਗਾ ਮਿਊਜ਼ੀਅਮ ਜਾਣ ਦਾ, ਬਟ ਮਿਊਜ਼ੀਅਮ ਦੇ ਵਿੱਚ ਥੋੜ੍ਹਾ ਕੰਮ ਚੱਲ ਰਿਹਾ ਤੇ ਇਸ ਕਰਕੇ ਮਿਊਜ਼ੀਅਮ ਦੇ ਵਿੱਚ ਅੱਜ ਅਸੀਂ ਨਹੀਂ ਗਏ। ਤੇ ਕੱਲ੍ਹ ਵੀ ਅਸੀਂ ਇੱਥੇ ਹੀ ਹਾਂ, ਜੇ ਕੱਲ੍ਹ ਮਿਊਜ਼ੀਅਮ ਓਪਨ ਹੋਇਆ ਤੇ ਕੱਲ੍ਹ ਅਸੀਂ ਮਿਊਜ਼ੀਅਮ ਦੇ ਵਿੱਚ ਵਿਜ਼ਿਟ ਕਰਾਂਗੇ ਤੇ ਤੁਹਾਨੂੰ ਮਿਊਜ਼ੀਅਮ ਵੀ ਦਿਖਾਵਾਂਗੇ ਸਾਰਾ। ਗੁਰਦੁਆਰਾ ਗੋਬਿੰਦ ਬਾਗ ਸਾਹਿਬ ਤੇ ਇੱਥੇ ਅਸੀਂ ਹੁਣ ਪਹੁੰਚ ਚੁੱਕੇ ਹਾਂ ਤੇ ਇੱਥੇ ਆਪਾਂ ਜੋ ਇਤਿਹਾਸ ਸਾਨੂੰ ਦਿਖਾਇਆ ਜਾਏਗਾ ਲੇਜ਼ਰ ਸ਼ੋਅ ਦੇ ਦੌਰਾਨ, ਤੇ ਲੇਜ਼ਰ ਸ਼ੋਅ ਦੇ ਨਾਲ ਅਸੀਂ ਜੋ ਇਤਿਹਾਸ ਇੱਥੇ ਦੇਖਣ ਆਏ ਹਾਂ। ਤੇ ਆਜੋ ਆਪਾਂ ਹੁਣ ਅੰਦਰ ਚੱਲਦੇ ਹਾਂ। Laser show waheguru ji. ਤੇ ਲਓ ਜੀ, ਇੱਥੇ ਅਸੀਂ ਹੁਣ ਪਹੁੰਚੇ ਹਾਂ ਤੇ ਲੇਜ਼ਰ ਸ਼ੋਅ ਇੱਥੇ ਹੁਣ ਸ਼ੁਰੂ ਹੋਏਗਾ ਤੇ 8:10 ਹੋ ਗਏ ਆ ਤੇ 8:15 ਤੇ ਲੇਜ਼ਰ ਸ਼ੋਅ ਸ਼ੁਰੂ ਹੋਏਗਾ ਇੱਥੇ ਹੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ ਅਸੀਂ ਪਹੁੰਚ ਚੁੱਕੇ ਹਾਂ ਜੀ ਤੇ ਬਾਹਰ ਦਾ ਤੁਸੀਂ ਜਿਹੜਾ ਵਿਊ ਇਹ ਤੁਸੀਂ ਦੇਖ ਸਕਦੇ ਹੋ। ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਮਿਊਜ਼ੀਅਮ ਦੇ ਅੰਦਰ ਆਪਾਂ ਜੋ ਇਤਿਹਾਸ ਹੈ ਉਹ ਆਜੋ ਤੁਹਾਨੂੰ ਦਿਖਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh. ਤੁਸੀਂ ਦੇਖ ਸਕਦੇ ਹੋ ਮਿਊਜ਼ੀਅਮ ਦੇ ਅੰਦਰ ਦਾ ਜੋ ਸਾਰਾ ਇਤਿਹਾਸ ਹੈ।
ਗੁਰੂ ਨਾਨਕ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh. ਗੁਰੂ ਨਾਨਕ ਦੇਵ ਜੀ। ਧੰਨ ਧੰਨ ਗੁਰੂ ਨਾਨਕ ਦੇਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh.
ਗੁਰਮੁਖੀ ਸਿਖਾਉਂਦੇ, ਸਕੂਲ ਲਾਉਂਦੇ, ਕਹਿੰਦੇ ਅੱਖਰ ਇਹਨਾਂ ਬਣਾਏ ਨਾ ਪਹਿਲੋਂ, ਪੰਜਾਬੀ ਇਹਨਾਂ ਸ਼ੁਰੂ ਕੀਤੀ ਦੂਸਰੇ ਗੁਰੂ।
ਅੱਛਾ, ਗੁਰੂ ਅੰਗਦ ਦੇਵ ਜੀ ਨੇ। ਅੱਛਾ, ਬੱਚਿਆਂ ਨੂੰ
ਉਧਰ ਵੀ ਯਾਤਰਾ ਕਰਦੇ ਸੀ ਯਾਤਰਾ ਨਾਲ। ਉਧਰਲੇ ਗੁਰਦੁਆਰੇ ਬਹੁਤ ਇਤਿਹਾਸਕ ਹੈ, ਜਿੱਦਾਂ ਗੋਬਿੰਦਵਾਲ ਹੋ ਗਿਆ, ਖਡੂਰ ਸਾਹਿਬ ਦੇ ਗੁਰਦੁਆਰੇ ਬਹੁਤ ਇਤਿਹਾਸਕ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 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 ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, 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 ਵਾਹਿਗੁਰੂ ਜੀ ਕੀ fateh। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਜੀ ਮਿਊਜ਼ੀਅਮ ਦੇ ਅੰਦਰ ਜੋ ਇਤਿਹਾਸ ਰਿਪਰੈਜ਼ੈਂਟ ਕੀਤਾ ਹੋਇਆ, ਸਿੱਖ ਇਤਿਹਾਸ ਦੀਆਂ ਜੋ ਕੁਰਬਾਨੀਆਂ ਨੇ ਉਹ ਸਾਰੀਆਂ ਜੋ ਹੈ ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਸਿੱਖ ਇਤਿਹਾਸ ਦਾ ਜੋ ਇਤਿਹਾਸ ਹੈ ਕਿੰਨਾ ਜ਼ਿਆਦਾ ਸਟਰੋਂਗ ਹੈ ਅਤੇ ਕਿੰਨਾ ਕੁ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਕਿ ਇੰਪੈਕਟ ਪਾਉਂਦਾ ਹੈ ਸਾਡੀ ਆਉਣ ਵਾਲੀ ਨਵੀਂ ਜਨਰੇਸ਼ਨ 'ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਜੋ ਆਪਣੇ ਸਿੱਖ ਧਰਮ ਦਾ ਇਤਿਹਾਸ ਹੈ ਤੁਸੀਂ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਮਿਊਜ਼ੀਅਮ ਦੇ ਨਾਲ ਹੀ ਇੱਥੇ, ਗੁਰੂ ਸਾਹਿਬਾਨ ਦੇ ਮਿਊਜ਼ੀਅਮ ਦੇ ਨਾਲ ਹੀ ਇੱਥੇ ਇਹਨਾਂ ਨੇ ਬੱਤਖਾਂ ਰੱਖੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ ਬੱਤਖ, ਤੁਸੀਂ ਪ੍ਰਸ਼ਾਦਾ ਛਕਦੇ ਹੋਏ। ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ ਪੁਰਾਣੇ ਟਾਈਮ ਦੇ ਜੋ ਕੜਾਹੇ ਨੇ, ਦੇਖੋ ਕਿੱਡੇ ਵੱਡੇ ਵੱਡੇ ਨੇ, ਤੇ ਇਹ ਇੱਥੇ ਇਹਨਾਂ ਨੇ ਜੋ ਨੇ ਰਿਪਰੈਜ਼ੈਂਟ ਕੀਤੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh.